ਪੰਜਾਬ ਦੇ ਵਿੱਚ ਫਿਰ ਤੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ ਇੱਕ ਕੇਸ ਦੇ ਵਿੱਚ, ਕਤਲ ਕੇਸ ਦੇ ਵਿੱਚ ਲੋੜੀਂਦੇ ਗੈਂਗਸਟਰ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਇਸ ਸਮੇਂ ਡਰ ਦਾ ਮਾਹੌਲ ਬਣਿਆ ਹੋਇਆ ਹੈਗਾ, ਕਿਉਂਕਿ ਰਾਤ ਦੇ ਵੇਲੇ ਐਨਕਾਊਂਟਰ ਕੀਤਾ ਗਿਆ ਹੈਗਾ। ਪੂਰੀ ਖਬਰ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਜੋ ਗਲਤ ਲੋਕ ਨੇ, ਖਾਸ ਕਰਕੇ ਗੈਂਗਸਟਰ, ਤਾਂ ਉਹਨਾਂ ਦੇ ਵਿਰੁੱਧ ਪੰਜਾਬ ਪੁਲਿਸ ਕਾਫੀ ਚੌਕਸ ਨਜ਼ਰ ਆ ਰਹੀ ਹੈ ਤੇ ਹੁਣ ਪੰਜਾਬ ਪੁਲਿਸ ਦੇ ਵੱਲੋਂ ਫਿਰ ਕਤਲ ਮਾਮਲੇ ਦੇ ਵਿੱਚ ਲੋੜੀਂਦੇ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤੇ ਜਾਣਕਾਰੀ ਦੇ ਮੁਤਾਬਕ ਬਟਾਲਾ ਪੁਲਿਸ ਨੇ ਥਾਣਾ ਸਿਵਲ ਲਾਈਨ ਖੇਤਰ ਦੇ ਵਿੱਚ ਵਾਪਰੇ ਦੀਪ ਚੀਮਾ ਕਤਲ ਮਾਮਲੇ ਦੇ ਵਿੱਚ ਮਹੱਤਵਪੂਰਨ ਸਫਲਤਾ ਪ੍ਰਾਪਤ ਕੀਤੀ ਹੈ। ਦੀਪ ਚੀਮਾ ਕਤਲ ਮਾਮਲੇ ਦੇ ਦੋ ਦੋਸ਼ੀ ਪੁਲਿਸ ਦੇ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਏ ਗਏ ਸੀਗੇ ਅਤੇ ਤਿੰਨ ਹੋਰਾਂ ਦੀ ਪੁਲਿਸ ਦੇ ਵੱਲੋਂ ਪਛਾਣ ਕਰ ਲਈ ਗਈ ਹੈ। ਇਸ ਦੌਰਾਨ ਸੂਚਨਾ ਦੇ ਆਧਾਰ ਦੇ ਉੱਤੇ ਤਿੰਨਾਂ ਚੋਂ ਮਾਨਿਕ ਨਾਂ ਦੇ ਨੌਜਵਾਨ ਨੂੰ ਕਾਬੂ ਕੀਤਾ ਗਿਆ। ਮਾਨਿਕ ਮੋਟਰਸਾਈਕਲ ਦੇ ਉੱਤੇ ਪਿੰਡ ਕੋਲੀਆ ਤੋਂ ਬਟਾਲਾ ਦੇ ਵੱਲ ਨੂੰ ਜਾ ਰਿਹਾ ਸੀਗਾ। ਇਸ ਦੌਰਾਨ ਪੁਲਿਸ ਨੇ ਟਰੈਪ ਲਾਇਆ ਤਾਂ ਦੋਸ਼ੀ ਨੇ ਪੁਲਿਸ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਤੇ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਮਾਨਿਕ ਨੂੰ ਗੋਲੀਆਂ ਮਾਰੀਆਂ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਅਗਲੀ ਜਾਂਚ ਵੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈਗਾ ਕਿ ਉਕਤ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਲਈ ਕੰਮ ਕਰ ਰਿਹਾ ਸੀਗਾ। ਪਰ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਇੱਕ ਫਿਰ ਤੋਂ ਵੱਡਾ ਐਨਕਾਊਂਟਰ ਕੀਤਾ ਗਿਆ ਹੈਗਾ। ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ ਹੈ।
ਦੀਪ ਚੀਮਾ ਦਾ ਇੱਥੇ ਖੋਖਰ ਪੈਲੇਸ ਦੇ ਨੇੜੇ ਜਿਹੜਾ 6, 6:30, 7 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ, ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ। ਉਸ ਤੋਂ ਬਾਅਦ ਹੀ ਜੇਰੇ ਨਿਗਰਾਨੀ ਐਸਐਸਪੀ ਸਾਹਿਬ ਸੁਹੇਲ ਮੀਰ ਜੀ ਦੇ ਥੱਲੇ ਐਸਪੀਡੀ, ਡੀਐਸਪੀ ਸੰਜੀਵ, ਐਸਐਚਓਜ਼ ਜਿਹੜੇ ਹੈਗੇ ਨੇ, ਉਹ ਸਾਰੇ ਇਹ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਇਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ। ਬੜੀ ਮਿਹਨਤ ਤੇ ਮੁਸ਼ੱਕਤ ਨਾਲ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਸ਼ੱਕੀ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਦੋ ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਰਿੰਦਰ ਸੇਵੀ ਹੈ ਜਿਹੜੇ, ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ। ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ, ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ, ਇੱਕ ਮੋਟਰਸਾਈਕਲ ਤੇ, ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ। ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ ਸ਼ਨਾਖਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਕੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰ ਨੂੰ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ, ਇੱਕ ਟਰੈਪ ਲੇ ਕੀਤਾ ਗਿਆ ਸੀਗਾ। ਜਿਸ ਤਰ੍ਹਾਂ ਹੀ ਉਹਨੂੰ ਅੱਗੇ ਆ ਕੇ ਰੋਕਿਆ ਗਿਆ, ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਨੇ ਰੋਕ ਕੇ ਆਪਣੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ਓਵਰਪਾਵਰ ਕਰ ਲਿੱਤਾ ਗਿਆ ਤੇ ਉਸ ਨੂੰ ਨੀਅਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ। ਫਿਲਹਾਲ ਇਹ ਇਕੱਲਾ ਹੀ ਸੀਗਾ। ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਗਵਾਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਦੇ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ, ਇਹ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ, ਕਿਉਂਕਿ ਜਿਹੜਾ ਡੋਨੀ ਬਲ ਤੇ ਮਨ ਘਨਸ਼ਾਮਪੁਰੀਆ ਗੈਂਗ ਹੈਗਾ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ, ਇਹ ਜਿਹੜੇ ਇਹ ਜੱਗੂ ਭਗਵਾਨ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਥਾਈਜ਼ਰ ਹੈਗਾ। ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅੰਮ੍ਰਿਤ ਦਾਲਮ, ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਹਥਿਆਰੇ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਮੈਂ ਇਸ ਪਲੇਟਫਾਰਮ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ, ਪੰਜਾਬ ਪੁਲਿਸ ਬੜੀ ਸક્ષਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ, ਸਰਾਹਨੀय ਕੰਮ ਕੀਤਾ ਹੈਗਾ। ਕ੍ਰਾਈਮ ਹੋਇਆ, ਇਸ ਗੱਲ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਇਹ ਵਚਨਬੱਧ ਹਾਂ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੁੱਟ ਕੇ ਹੀ ਸਾਹ ਲਵਾਂਗੇ।